ਸੋ ਪਿਆਰੇ ਬੱਚਿਓ, ਹੁਣ ਆਪਾਂ ਕਰਾਂਗੇ ਲੈਵਲ ਟੂ ਦੀ ਵਰਕਸ਼ੀਟ ਔਰ ਵਰਕਸ਼ੀਟ ਦਾ ਨਾਮ ਕੀ ਹੈ? ਪੂਰਨ ਸੰਖਿਆਵਾਂ। ਠੀਕ ਹੈ, ਇਹ ਹੈਗਾ ਛੇਵੀਂ ਤੋਂ ਅੱਠਵੀਂ Mission Samrath Worksheet ਜਿਹੜੀਆਂ ਨੇ, ਉਹ ਲੈਵਲ ਟੂ ਵਰਕਸ਼ੀਟ ਕਰਨ ਲੱਗੇ ਆ। ਫਰਸਟ ਕੁਐਸਚਨ, ਹੇਠ ਲਿਖੀਆਂ ਸੰਖਿਆਵਾਂ ਦਾ ਅਗੇਤਰ ਲਿਖੋ। ਸ- ਸੰਖਿਆ ਪੜੋ ਬੇਟਾ ਪਹਿਲਾਂ। ਦੋ ਸੌ ਪੈਂਤੀ। ਇਹਦਾ ਅਗੇਤਰ ਹੋਏਗਾ ਦੋ ਸੌ ਛੱਤੀ। ਇੱਕ ਸੌ ਅਠਵੰਜਾ ਤੋਂ ਅੱਗੇ ਕੀ ਆਉਂਦਾ ਹੈ? ਨੌ ਸੌ ਨੜਿੰਨਵੇਂ ਤੋਂ ਅੱਗੇ ਕੀ ਆਉਂਦਾ ਹੈ? ਇੱਕ ਹਜ਼ਾਰ। ਇੱਕ ਹਜ਼ਾਰ। ਛੇ ਹਜ਼ਾਰ ਅੱਠ ਸੌ ਨੜਿੰਨਵੇਂ ਤੋਂ ਬਾਅਦ ਕੀ ਆਉਂਦਾ ਹੈ?
ਛੇ ਹਜ਼ਾਰ।
ਦੇਖੋ, ਜਦੋਂ ਇੱਕ ਜੋੜਾਂਗੇ ਵਿੱਚ, ਇੱਕ ਜੋੜਾਂਗੇ ਆ ਸੌ ਬਣੇਗਾ, ਮਤਲਬ ਇੱਕ ਵਧੇਗਾ, ਇਹ ਆ ਜਾਏਗਾ ਛੇ ਹਜ਼ਾਰ ਨੌ ਸੌ। ਹੇਠਾਂ ਦਿੱਤੀਆਂ ਸੰਖਿਆਵਾਂ ਦਾ ਪਿਛੇਤਰ ਲਿਖੋ। ਪਿਛੇਤਰ, ਅੱਠ ਸੌ ਦੇ ਪਿੱਛੇ ਕੀ ਆਉਂਦਾ ਹੈ?
ਸੱਤ ਸੌ ਨੜਿੰਨਵੇਂ।
ਸੱਤ ਸੌ ਨੜਿੰਨਵੇਂ। ਛੇ ਸੌ ਤੀਹ ਦੇ ਪਿੱਛੇ ਕੀ ਆਉਂਦਾ ਹੈ?
ਛੇ ਸੌ
ਛੇ ਸੌ ਉਨੱਤੀ। ਅੱਠ ਸੌ ਬਵੰਜਾ ਦੇ ਪਿੱਛੇ ਕੀ ਆਉਂਦਾ ਹੈ? ਨੌ ਸੌ ਅੱਸੀ ਦੇ ਪਿੱਛੇ ਕੀ ਆਉਂਦਾ ਹੈ?
ਨੌ ਸੌ ਉਨਾਸੀ।
ਵੈਰੀ ਗੁੱਡ। ਠੀਕ ਹੈ ਜੀ। ਦੇਖੋ, ਥੋੜਾ ਲੈਵਲ ਵਨ ਦੀਆਂ ਵਰਕਸ਼ੀਟ ਤੋਂ ਥੋੜੀ ਅਪਡੇਟ ਹੋਈ ਹੈ ਲੈਵਲ ਟੂ ਦੀ ਵਰਕਸ਼ੀਟ। ਓਕੇ, ਅੱਗੇ ਨੈਕਸਟ। ਔਰ ਵੈਰੀ ਗੁੱਡ ਜਿਹੜੇ ਬੱਚੇ ਨਾਲ ਨਾਲ ਆਨਸਰ ਦੇ ਰਹੇ ਆ, ਐਕਸੀਲੈਂਟ। ਹੇਠਾਂ ਦਿੱਤੀਆਂ ਸੰਖਿਆਵਾਂ ਨੂੰ ਸੰਖਿਆ ਰੇਖਾ ਤੇ ਦਰਸਾਓ। ਕਰ ਸਕਦੇ ਹਾਂ ਆਪਾਂ?
ਹਾਂਜੀ।
ਹੁਣ ਪਹਿਲਾਂ ਦੇਖ ਲਈਏ ਕਿ ਸੰਖਿਆ ਹੈਗੀ ਅੱਠ, ਬਾਰਾਂ, ਪੰਦਰਾਂ ਤੇ ਨੌ। ਮੈਂ ਇੱਕ ਸੰਖਿਆ ਰੇਖਾ ਬਣਾਈ ਹੈ, ਨੋ ਟਾਕਿੰਗ। ਠੀਕ ਹੈ, ਇੱਥੇ ਮੈਂ ਜ਼ੀਰੋ, ਸਾਰੇ ਪਲੱਸ ਦੇ ਜ਼ੀਰੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ,
ਬਾਰਾਂ, ਤੇਰਾਂ, ਚੌਦਾਂ, ਪੰਦਰਾਂ।
ਥੋੜੀ ਜਿਹੀ ਸੰਖਿਆ ਰੇਖਾ ਇੱਧਰ ਨੂੰ ਵਧਾ ਲੈਂਦੇ ਆ। ਆ ਦੇਖੋ, ਥੋੜੀ ਜਿਹੀ ਇੱਧਰ ਨੂੰ ਵਧਾ ਲੈਂਦੇ ਆ, ਇੱਥੋਂ ਸ਼ੁਰੂ ਕਰ ਲੈਂਦੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਤੇ ਇੱਥੇ ਪੰਦਰਾਂ। ਇੱਕ ਨੰਬਰ ਹੋਰ ਲੈ ਲੈਂਦੇ ਆ ਅਗਲੇ ਦਾ। ਠੀਕ ਹੈ, ਆ ਦੇਖੋ ਬੇਟਾ, ਇੱਥੇ ਅਗਰ ਹੈ ਜ਼ੀਰੋ, ਇੱਕ, ਦੋ, ਤਿੰਨ, ਚਾਰ,
ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ।
ਠੀਕ ਹੈ, ਪੰਦਰਾਂ ਤੱਕ। ਓਕੇ, ਪੰਦਰਾਂ ਤੱਕ ਆਪਾਂ ਕਰਨਾ ਹੈ। ਹੁਣ ਦੇਖੋ, ਪਹਿਲਾ ਨੰਬਰ ਕਿਹੜਾ? ਅੱਠ। ਅੱਠ ਇੱਥੇ ਆ, ਇੱਥੇ ਬਿੰਦੀ ਪਾ ਕੇ ਅੱਠ ਇੱਥੇ ਆ ਜਾਏਗਾ।
ਹਾਂਜੀ।
ਅਗਲਾ ਕੀ ਹੈ?
ਬਾਰਾਂ।
ਬਾਰਾਂ ਇੱਥੇ ਹੈ, ਇਹ ਦੱਸਣਾ ਹੈ। ਉਸ ਤੋਂ ਬਾਅਦ ਅੱਗੇ ਕੀ ਹੈ? ਪੰਦਰਾਂ ਇੱਥੇ ਹੈ। ਠੀਕ ਹੈ, ਅੱਗੇ ਅੱਗੇ ਕੀ ਹੈ?
ਨੌ।
ਤੇ ਨੌ ਇੱਥੇ ਹੈ। ਠੀਕ ਹੈ ਜੀ। ਓਕੇ, ਨੈਕਸਟ, ਹੇਠ ਲਿਖੀਆਂ ਸੰਖਿਆਵਾਂ ਦੀ ਤੁਲਨਾ ਕਰੋ ਤੇ ਆਹ ਵਾਲੇ ਚਿੰਨ੍ਹ ਭਰਨੇ ਆ ਸਾਰੇ। ਦੱਸੋ ਜੀ, ਜ਼ੀਰੋ ਵੱਡਾ ਹੈ ਕਿ ਚੌਂਹਠ?
ਚੌਂਹਠ।
ਆ ਕੀ ਹੈ? ਇਹਨੂੰ ਕੀ ਪੜੋਗੇ?
ਛਿਆਨਵੇਂ।
ਇਹ ਕੀ ਹੈ?
ਤਿੰਨ ਸੌ ਵੀਹ।
ਤਿੰਨ ਸੌ ਵੀਹ। ਦੇਖੋ, ਜ਼ੀਰੋ ਪਿੱਛੇ ਲੱਗ ਜਾਂਦੀ ਹੈ ਤੇ ਮੁੱਲ ਬਣ ਜਾਂਦਾ, ਜ਼ੀਰੋ ਅੱਗੇ ਲੱਗੀ ਹੋਵੇ ਤੇ ਕੋਈ ਮੁੱਲ ਨਹੀਂ। ਤਿੰਨ ਸੌ ਵੀਹ ਵੱਡਾ। ਆਹ ਦੇਖੋ, ਨੌ ਹਜ਼ਾਰ ਦੋ ਸੌ ਛੱਤੀ ਤੇ ਦੋ ਹਜ਼ਾਰ। ਪਹਿਲੀ ਗੱਲ ਤੇ ਪਹਿਲਾਂ ਪਹਿਲਾਂ ਅੰਕ ਹੀ ਕੰਪੇਅਰ ਕਰੋ, ਨੌ ਵਾਲਾ ਵੱਡਾ ਹੈ। ਅੱਗੇ ਇੱਕ ਹਜ਼ਾਰ ਦੋ ਸੌ ਪੈਂਤੀ ਤੇ ਪੰਜ ਹਜ਼ਾਰ ਅੱਠ ਸੌ ਚੌਵੀ, ਕਿਹੜਾ ਵੱਡਾ ਹੈ? ਓਕੇ, ਨੈਕਸਟ ਦੇਖੋ, ਹੇਠ ਲਿਖਿਆਂ ਵਿੱਚੋਂ ਹਰੇਕ ਨੂੰ ਸੰਖਿਆ ਰੇਖਾ ਤੇ ਦਰਸਾਓ। ਹੁਣ ਇਹ ਕੀ ਆ ਗਿਆ? ਨਹੀਂ, ਇਹ ਇਹ ਕਿੱਦਾਂ ਕਰਾਂਗੇ? ਇਹ ਤੇ ਬਹੁਤ ਹੋ ਗਿਆ।
ਲਾਈਨ ਬਣਾ ਕੇ।
ਕਿੱਦਾਂ?
ਜੀ, ਲਾਈਨ ਬਣੋ ਇੱਕ ਵੱਡੀ।
ਓਕੇ, ਚਲੋ ਪਹਿਲਾਂ ਕਰਦੇ ਆ ਪੰਜ ਜਮਾ ਦੋ। ਇੱਕ ਲਾਈਨ ਬਣਾਈ ਆਪਾਂ।
ਹਾਂਜੀ।
ਓਕੇ, ਮੈਂ ਇੱਥੇ ਲਿਖਿਆ ਜ਼ੀਰੋ, ਇੱਕ, ਦੋ, ਤਿੰਨ, ਚਾਰ,
ਪੰਜ, ਛੇ, ਸੱਤ, ਅੱਠ, ਨੌ।
ਠੀਕ ਹੈ, ਅੱਠ ਤੱਕ ਬਣਾ ਲਿਆ। ਹੁਣ ਪੰਜ ਜਮਾ ਦੋ, ਪੰਜ ਤੇ ਹੈਗੀ ਆ ਮੈਂ।
ਹਾਂਜੀ।
ਔਰ ਕਿੰਨੇ ਅੱਗੇ ਜਾਣਾ ਹੈ? ਪਲੱਸ ਦਾ ਮਤਲਬ ਅੱਗੇ ਜਾਣਾ ਹੈ ਤੇ ਦੋ ਕਦਮ ਅੱਗੇ ਜਾਣਾ ਹੈ, ਇੱਕ ਤੇ ਦੋ। ਆ ਸੰਖਿਆ ਰੇਖਾ ਤੇ ਤੁਸੀਂ ਦਰਸਾ। ਆਨਸਰ ਕਿੰਨਾ ਆ ਗਿਆ ਇਹਦਾ? ਸੱਤ ਆਨਸਰ ਆ। ਸਮਝ ਆ ਗਈ? ਕਿਸੇ ਬੱਚੇ ਨੂੰ ਕੋਈ ਡਾਊਟ ਇਹਦੇ ਤੇ? ਕਿਉਂਕਿ ਹੁਣ ਆਪਾਂ ਅੱਗੇ ਕਰਨ ਲੱਗੇ ਆ ਅਗਲਾ। ਹੁਣ ਇਹਦੇ ਤੇ ਹੀ ਮੈਂ ਕਰਨ ਲੱਗੀ ਆ ਆਹ ਵਾਲਾ ਜਿਹੜਾ ਛੇ ਮਾਈਨਸ ਦੋ। ਆ ਸੰਖਿਆ ਰੇਖਾ ਬਣਾਈ?
ਹਾਂਜੀ।
ਠੀਕ ਹੈ, ਚਲੋ ਆ ਸੰਖਿਆ ਰੇਖਾ ਬਣਾ ਲੈਂਦੇ ਆ। ਇੱਥੇ ਜ਼ੀਰੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਬਣਾ। ਹੁਣ ਛੇ ਮਾਈਨਸ ਦੋ ਕਰਨਾ ਬੇਟਾ। ਹੁਣ ਦੇਖੋ, ਛੇ ਤੇ ਗਏ ਆਪਾਂ, ਮਾਈਨਸ ਮਤਲਬ ਪਿੱਛੇ ਨੂੰ ਜਾਣਾ ਹੈ।
ਹਾਂਜੀ। ਹਾਂਜੀ।
ਕਿੰਨੇ ਕਦਮ ਜਾਣਾ ਹੈ?
ਦੋ।
ਇੱਕ, ਦੋ। ਕਿੱਥੇ ਪਹੁੰਚ ਗਏ ਆਪਾਂ?
ਚਾਰ।
ਆਨਸਰ ਕਿੰਨਾ ਆ ਗਿਆ?
ਚਾਰ।
ਆਨਸਰ ਕਿੰਨਾ ਆ ਗਿਆ?
ਚਾਰ।
ਸਾਰਿਆਂ ਨੂੰ ਕਲਾਸ 'ਚ ਮਜ਼ਾ ਆ ਰਿਹਾ?
ਹਾਂਜੀ।
ਸਮਝ ਲੱਗ ਰਹੀ ਹੈ ਨਾ?
ਹਾਂਜੀ।
ਓਕੇ, ਹੁਣ ਆਪਾਂ ਕਰਾਂਗੇ ਗੁਣਾ ਤੇ ਭਾਗ ਵਾਲਾ ਕਰਦੇ ਆ। ਆਪਾਂ ਪੂਰੀ ਸ਼ੀਟ ਨੂੰ ਇਹਨੂੰ ਖਾਲੀ ਕਰ ਲਈਏ। ਚਲੋ, ਗੁਣਾ ਤੇ ਭਾਗ ਵਾਲਾ ਕਰਨ ਲੱਗੇ ਬੇਟਾ। ਚਲੋ, ਆ ਦੇਖੋ ਬੇਟਾ, ਆਪਾਂ ਗੁਣਾ ਕਰਨ ਲੱਗੇ ਤਿੰਨ ਗੁਣਾ ਚਾਰ। ਵੈਸੇ ਤਿੰਨ ਗੁਣਾ ਚਾਰ ਕਿੰਨਾ ਹੁੰਦਾ ਹੈ? ਆਂਦਾ ਹੈ ਇਹਦਾ ਮਤਲਬ ਬੱਚਿਆਂ ਨੂੰ। ਇੱਕ, ਦੋ, ਤਿੰਨ, ਚਾਰ, ਪੰਜ,
ਪੰਜ, ਛੇ, ਸੱਤ, ਅੱਠ, ਨੌ, ਦਸ।
ਠੀਕ ਹੈ ਜੀ। ਹੁਣ ਹੈਗਾ ਤਿੰਨ ਗੁਣਾ ਚਾਰ, ਇਹਦਾ ਮਤਲਬ ਤਿੰਨ ਤਿੰਨ ਦੇ ਮੈਂ ਚਾਰ ਵੱਡੇ ਵੱਡੇ ਜੰਪ ਮਾਰਨ ਲੱਗੀ। ਓਕੇ, ਤਿੰਨ ਤਿੰਨ ਦੇ ਕੀ ਕਰਨੇ ਆ? ਚਾਰ ਜੰਪ ਮਾਰਨੇ। ਮੰਨ ਲਓ ਗਰਾਊਂਡ ਤੇ ਤੁਹਾਡੇ ਬਾਰਾਂ ਲਾਈਨਾਂ ਲਾਤੀਆਂ, ਉਹਨੇ ਕਿਹਾ ਪਹਿਲਾਂ ਜੇ ਤੂੰ ਇਹ ਮਤਲਬ ਇੱਥੇ ਖੜਾ ਨਾ, ਜ਼ੀਰੋ ਤੇ ਖੜਾ, ਫਿਰ ਤਿੰਨ ਜੰਪ ਮਾਰ ਜਾਂ ਚਾਰ ਜੰਪ ਮਾਰ, ਤੂੰ ਚਾਰ ਤੇ ਪਹੁੰਚਣਾ ਚਾਹੀਦਾ। ਠੀਕ ਹੈ, ਆ ਦੇਖੋ, ਮੈਂ ਜੰਪ ਮਾਰਨ ਲੱਗੀ ਆ। ਠੀਕ ਹੈ, ਪਹਿਲਾ ਜੰਪ ਮਾਰਾਂਗੇ ਆਪਾਂ ਤੇ ਆਪਾਂ ਕਿੰਨੇ ਕਿੰਨੇ ਕੀ ਕਿਹਾ ਮੈਂ ਤੁਹਾਨੂੰ? ਤਿੰਨ ਤਿੰਨ ਦੇ ਚਾਰ ਜੰਪ। ਠੀਕ ਹੈ, ਤਿੰਨ ਤਿੰਨ ਦੇ। ਸੋ ਪਹਿਲਾ ਜੰਪ ਕਿੱਥੇ ਵੱਜੂਗਾ? ਇੱਕ, ਦੇਖੋ, ਆ ਠੀਕ ਹੈ।
ਇੱਕ। ਹਾਂਜੀ ਮੈਮ।
ਤਿੰਨ ਤਿੰਨ ਦੇ ਤਿੰਨ, ਮਤਲਬ ਤੇ ਵੇਖੋ ਨਾ, ਹੁਣ ਮੈਂ ਤੁਹਾਨੂੰ ਇੱਥੇ ਛੋਟਾ ਦੱਸਿਆ, ਉਹਦਾ ਸਿੱਧਾ ਹੀ ਤਿੰਨ ਬਾਅਦ ਜੰਪ ਮਾਰਨਾ ਇੱਥੇ।
ਹਾਂਜੀ।
ਅਗਲਾ ਜੰਪ ਕਿੱਥੇ ਵੱਜੇਗਾ?
ਛੇ।
ਦੋ ਜੰਪ ਹੋ ਗਏ। ਆ ਜੰਪ ਨੰਬਰ ਇੱਕ ਹੋ ਗਿਆ, ਜੰਪ ਨੰਬਰ ਦੋ ਹੋ ਗਿਆ। ਕਿੰਨੇ ਜੰਪ ਮਾਰਨੇ? ਚਾਰ।
ਹਾਂਜੀ ਮੈਮ।
ਅੱਗੇ
ਨੌ ਤੇ।
ਨੌ ਤੇ, ਤੇ ਅਗਲਾ ਜੰਪ ਕਿੱਥੇ ਮਾਰਨਾ ਹੈ? ਆਨਸਰ ਮੇਰਾ ਕਿੰਨਾ ਆ ਜਾਣਾ ਹੈ?
ਬਾਰਾਂ।
ਆਨਸਰ ਕਿੰਨਾ ਆਣਾ ਹੈ? ਬਾਰਾਂ। ਓਕੇ ਬੱਚਿਓ?
ਹਾਂਜੀ।
ਨਹੀਂ ਸਮਝ ਆਈ? ਦੇਖੋ ਬੇਟਾ, ਤਿੰਨ ਤਿੰਨ ਦੇ ਚਾਰ ਜੰਪ ਮਾਰਨੇ, ਤਿੰਨ ਤਿੰਨ ਦੇ
ਚਾਰ ਜੰਪ ਮਾਰਨੇ।
ਹੁਣ ਇਹ ਦੇਖੋ, ਭਾਗ ਵਾਲਾ ਕਰਦੇ ਆ। ਹੁਣ ਇਹ ਛੇ ਹੈ, ਛੇ ਭਾਗ ਤਿੰਨ।
ਹਾਂਜੀ।
ਹੁਣ ਮੈਂ ਤਿੰਨ ਤਿੰਨ ਦੇ ਜੰਪ ਮਾਰਨੇ ਆ, ਦੇਖਦੇ ਆ ਕਿ ਕਿੰਨੇ ਜੰਪ ਵੱਜਦੇ ਆ। ਇਹਦੇ 'ਚ ਹੈਗਾ ਸੀ ਕਿ ਆਪਾਂ ਜੰਪ ਮਾਰਨੇ ਆ, ਠੀਕ ਹੈ, ਤੇ ਜੰਪ ਮਾਰ ਕੇ ਆਪਾਂ ਕਿੱਥੇ ਪਹੁੰਚੇ, ਆਪਾਂ ਉਹ ਆਨਸਰ ਲਿਖਣਾ ਸੀ। ਇਹਦਾ ਹੈਗਾ ਹੈਗਾ ਕਿ ਛੇ ਤੱਕ ਪਹੁੰਚਣਾ ਹੈ, ਮੇਰੀ ਡੈਸਟੀਨੇਸ਼ਨ ਹੈ, ਮੇਰਾ ਟਾਰਗੇਟ ਹੈ, ਮੈਂ ਛੇ ਤੱਕ ਜਾਣਾ ਹੈ, ਪਰ ਮੈਂ ਜਾਣਾ ਕੀ ਹੈ? ਤਿੰਨ ਤਿੰਨ ਜੰਪ ਮਾਰ ਕੇ। ਤੇ ਕਿੰਨੇ ਜੰਪ ਮਾਰਨੇ ਪੈਣਗੇ ਮੈਨੂੰ?
ਦੋ।
ਵੈਰੀ ਗੁੱਡ, ਸ਼ਾਬਾਸ਼। ਹੁਣ ਦੇਖੋ, ਮੈਂ ਛੇ ਤੱਕ ਜਾਣਾ, ਪਹਿਲਾ ਜੰਪ ਮੇਰਾ ਕਿੱਥੇ ਵੱਜਣਾ ਹੈ?
ਦੋ ਤੇ। ਹਾਂਜੀ, ਤਿੰਨ ਤੇ।
ਹੈਂ?
ਇੱਕ ਤੇ। ਹਾਂਜੀ,
ਹਾਂ, ਤਿੰਨ ਤੇ ਵੱਜਣਾ ਹੈ। ਪਹਿਲਾ ਜੰਪ ਮੇਰਾ ਤਿੰਨ ਤੇ ਵੱਜਣਾ ਹੈ, ਠੀਕ ਹੈ?
ਹਾਂਜੀ ਮੈਮ।
ਫਿਰ ਅਗਲਾ ਜੰਪ ਮੇਰਾ ਕਿੱਥੇ ਵੱਜਣਾ ਹੈ? ਆ ਗਿਆ ਛੇ। ਲੈ, ਇਹ ਤੇ ਦੋ ਜੰਪਾਂ ਵਿੱਚ ਹੀ ਮੇਰਾ ਕੰਮ ਹੋ ਗਿਆ। ਇਹ ਤੇ ਦੋ ਜੰਪ ਮਾਰੇ ਤੇ ਮੈਂ ਛੇ ਤੇ ਪਹੁੰਚ ਵੀ ਗਈ ਹਾਂ। ਕਿੰਨਾ ਸੌਖਾ ਸੀ ਆਨਸਰ ਇਹਦਾ। ਇਹਦਾ ਆਨਸਰ ਕਿੰਨਾ ਹੈ?
ਛੇ।
ਹੈਂ?
ਦੋ।
ਇਹਦਾ ਆਨਸਰ ਬੇਟਾ ਦੋ ਹੈ। ਤਿੰਨ ਦੇ ਪਹਾੜੇ ਤੇ ਛੇ ਕਿੱਥੇ ਜਾਂਦਾ ਹੈ?
ਦੋ।
ਨਹੀਂ ਸਮਝ ਆਈ? ਦੁਬਾਰਾ ਸਮਝਾਨੀ ਆ, ਧਿਆਨ ਨਾਲ ਦੇਖੋ। ਮੇਰਾ ਟਾਰਗੇਟ ਹੈ ਛੇ ਤੱਕ ਪਹੁੰਚਣਾ, ਪਰ ਮੈਨੂੰ ਕੰਡੀਸ਼ਨ ਲਾਈ ਹੈ ਕਿ ਤਿੰਨ ਤਿੰਨ ਦੇ ਹੀ ਜੰਪ ਮਾਰਨੇ ਆ।
ਹਾਂਜੀ।
ਮੰਨ ਲਓ ਮੈਂ ਇੱਥੇ ਖੜੀ ਹਾਂ, ਮੈਂ ਜ਼ੋਰ ਦੀ ਜੰਪ ਮਾਰਾਂਗੀ ਤੇ ਮੈਂ ਵੇਖਿਆ, ਅੱਛਾ, ਮੈਂ ਇੱਕ ਮੰਨ ਲਓ ਗੇਮ ਹੁੰਦੀ ਹੈ ਨਾ, ਜਿਵੇਂ ਮੰਨ ਲਓ ਗੇਮ ਵਾਲੇ ਬਾਕਸ 'ਚੋਂ ਤੁਸੀਂ, ਤੇ ਉਹਨੇ ਕਿਹਾ ਕਿ ਅੱਛਾ, ਹਾਈ ਸ਼ੁਕਰ ਹੈ ਮੈਂ ਤਿੰਨ ਤੇ ਪਹੁੰਚ ਗਈ। ਹੁਣ ਦਿਮਾਗ ਲਾਓ, ਮੈਂ ਛੇ ਤੱਕ ਜਾਣਾ ਹੈ ਤੇ ਮੈਂ ਇੱਕ ਹੀ ਹੋਰ ਜੰਪ ਦੀ ਲੋੜ ਆ ਮੈਨੂੰ। ਇੱਕ ਤੇ ਮੈਂ ਜੰਪ ਮਾਰ ਲਿਆ, ਇੱਕ ਮੈਨੂੰ ਹੋਰ ਦੀ ਲੋੜ ਆ। ਆ ਦੇਖੋ, ਇੱਥੋਂ ਮੈਂ ਪਹਿਲਾ ਜੰਪ ਮਾਰਿਆ, ਤਿੰਨ ਤੇ ਆ ਗਈ, ਠੀਕ ਹੈ?
ਹਾਂਜੀ। ਹਾਂਜੀ।
ਫਿਰ ਉਸ ਤੋਂ ਬਾਅਦ ਦੂਜਾ ਜੰਪ ਮਾਰਿਆ ਮੈਂ ਸਿੱਧੀ ਛੇ ਤੇ, ਤੇ ਦੋਵਾਂ ਜੰਪਾਂ 'ਚ ਮੇਰਾ ਕੰਮ ਹੋ ਗਿਆ ਤੇ ਆਨਸਰ ਕਿੰਨਾ ਆ ਗਿਆ? ਦੋ। ਹੁਣ ਬੱਚਿਓ, ਅਗਲਾ ਪ੍ਰਸ਼ਨ ਪੜੋ।
ਸਭ ਤੋਂ ਛੋਟੀ ਸੰਖਿਆ ਲਿਖੋ।
ਸਭ ਤੋਂ ਛੋਟੀ ਪ੍ਰਕਿਰਤਿਕ ਸੰਖਿਆ, ਵੈਰੀ ਗੁੱਡ। ਕੀ ਹੁੰਦੀ ਹੈ ਸਭ ਤੋਂ ਛੋਟੀ ਪ੍ਰਕਿਰਤਿਕ ਸੰਖਿਆ? ਹੁਣੇ ਦੱਸਿਆ ਕਿ ਪ੍ਰਕਿਰਤਿਕ ਸੰਖਿਆਵਾਂ ਕਿੱਥੋਂ ਸ਼ੁਰੂ ਹੁੰਦੀਆਂ ਨੇ? ਇੱਕ ਤੋਂ। ਇੱਕ। ਉਹ ਕਿਹੜੀ ਸੰਖਿਆ ਹੈ ਜੋ ਪੂਰਨ ਹੈ ਪਰ ਪ੍ਰਕਿਰਤਿਕ ਨਹੀਂ? ਸ਼ਾਬਾਸ਼, ਐਕਸੀਲੈਂਟ। ਪੂਰਨ ਵਿੱਚ ਜ਼ੀਰੋ ਤੇ ਆਂਦਾ ਹੈ ਪਰ ਪ੍ਰਕਿਰਤਿਕ 'ਚ ਨਹੀਂ ਆਉਂਦਾ। ਇੱਕ ਸਭ ਤੋਂ ਛੋਟੀ ਪੂਰਨ ਸੰਖਿਆ ਹੈ। ਗਲਤ। ਸਭ ਤੋਂ ਛੋਟੀ ਪੂਰਨ ਸੰਖਿਆ ਕਿਹੜੀ ਹੈ ਮੇਰੀ? ਦੋ ਅੰਕਾਂ ਦੀ ਸੰਖਿਆ ਦਾ ਪਿਛੇਤਰ ਕਦੇ ਵੀ ਇੱਕ ਅੰਕ ਦੀ ਸੰਖਿਆ ਨਹੀਂ ਹੁੰਦੀ। ਇਹ ਕੀ ਗੱਲ ਹੋਈ? ਦੋ ਅੰਕਾਂ ਦੀ ਸੰਖਿਆ ਦਾ ਪਿਛੇਤਰ, ਕੋਈ ਇਹੋ ਜਿਹੀ ਸੰਖਿਆ ਹੈਗੀ ਹੈ ਦੋ ਅੰਕਾਂ ਵਾਲੀ ਜਿਹਦਾ ਪਿਛੇਤਰ ਇੱਕ ਅੰਕ ਦਾ ਆ ਜਾਏ?
ਵੈਰੀ ਗੁੱਡ, ਦੱਸੋ ਕਿਹੜੀ? ਸ਼ਾਬਾਸ਼, ਵੈਰੀ ਗੁੱਡ। ਕਿਹੜੀ ਹੈਗੀ ਹੈ? ਦਸ। ਦਸ ਦਾ ਪਿਛੇਤਰ ਕੀ ਹੁੰਦਾ ਹੈ?
ਨੌ।
ਤੇ ਦਸ ਕੋਲ ਕਿੰਨੇ ਅੰਕ ਆ?
ਦੋ।
ਤੇ ਇਹਦਾ ਪਿਛੇਤਰ ਕੀ ਹੁੰਦਾ ਹੈ? ਤੇ ਨੌ ਕੋਲ ਕਿੰਨੇ ਅੰਕ ਆ? ਇੱਕ। ਇਹਦਾ ਮਤਲਬ ਆ ਤੇ ਜੋ ਉਹਨੇ ਕਿਹਾ ਵਾ ਤੇ ਉਹ ਤੇ ਗਲਤ ਹੋ ਗਿਆ। ਉਹਨੇ ਕਿਹਾ ਵਾ ਕਿ ਦੋ ਅੰਕਾਂ ਦੀ ਸੰਖਿਆ ਦਾ ਪਿਛੇਤਰ ਕਦੇ ਵੀ ਇੱਕ ਅੰਕ ਦੀ ਸੰਖਿਆ ਨਹੀਂ ਹੁੰਦੀ। ਇਹ ਤਾਂ ਗਲਤ ਆ। ਸਾਡੇ ਕੋਲ ਤੇ ਹੈਗਾ ਵਾ ਇੱਕ ਬੰਦਾ, ਸਾਡੇ ਕੋਲ ਤੇ ਇੱਕ ਨੰਬਰ ਹੈਗਾ ਵਾ ਜਿਹਦਾ ਪਿਛੇਤਰ ਇੱਕ ਅੰਕ ਦਾ ਹੀ ਆ, ਦਸ ਦਾ। ਦਸ ਦਾ ਪਿਛੇਤਰ ਨੌ ਤੇ ਨੌ ਕੋਲ ਇੱਕ ਅੰਕ ਆ। ਓਕੇ, ਅੱਗੇ ਅਠੱਤਰ ਅਤੇ ਬਾਨਵੇਂ ਵਿਚਕਾਰ ਕਿੰਨੀਆਂ ਪੂਰਨ ਸੰਖਿਆਵਾਂ ਹਨ? ਲਿਖੀਏ ਨਾ ਆਪਾਂ, ਨਾ ਆਪਾਂ ਅਠੱਤਰ ਲੈਣਾ, ਨਾ ਬਾਨਵੇਂ ਲੈਣਾ, ਠੀਕ ਹੈ? ਅਠੱਤਰ ਅਤੇ ਬਾਨਵੇਂ ਦੇ ਵਿਚਕਾਰ ਕਿੰਨੀਆਂ ਪੂਰਨ ਸੰਖਿਆਵਾਂ? ਬੋਲੋ ਜੀ। ਉਨਾਸੀ,
ਉਨਾਸੀ, ਅੱਸੀ, ਇਕਿਆਸੀ, ਬਿਆਸੀ, ਤਿਰਾਸੀ, ਚੁਰਾਸੀ, ਪਚਾਸੀ, ਛਿਆਸੀ, ਸਤਾਸੀ, ਅਠਾਸੀ, ਉਣਾਨਵੇਂ, ਨੱਬੇ, ਇਕਾਨਵੇਂ।
ਬਸ ਬਸ ਬਸ, ਬਾਨਵੇਂ ਨਹੀਂ ਲੈਣਾ, ਬਾਨਵੇਂ ਵੀ ਨਹੀਂ ਲੈਣਾ। ਉਹਨੇ ਕਿਹਾ ਇਹਦੇ ਵਿਚਕਾਰ ਕਿੰਨੀਆਂ ਪੂਰਨ ਸੰਖਿਆਵਾਂ ਨੇ? ਗਿਣੋ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ। ਇਹਦੇ ਵਿਚਕਾਰ ਕਿੰਨੀਆਂ ਨੇ? ਤੇਰਾਂ। ਇਹਦਾ ਆਨਸਰ ਕਿੰਨਾ ਹੈ? ਤੇਰਾਂ। ਠੀਕ ਹੈ ਬੱਚਿਓ?
ਹਾਂਜੀ ਮੈਮ।
ਓਕੇ, ਨੈਕਸਟ ਦੇਖੋ, ਹੁਣ ਸਿਆਣਾ ਬੱਚਾ ਮੈਨੂੰ ਦੱਸੇਗਾ ਲਾਸਟ ਪ੍ਰਸ਼ਨ ਸਾਡਾ ਲੈਵਲ ਟੂ ਦਾ ਕਿ ਦਿੱਤੀ ਗਈ ਸੰਖਿਆ ਰੇਖਾ ਕਿਹੜਾ ਆਪਰੇਸ਼ਨ ਦਰਸਾ ਰਹੀ ਹੈ? ਕਿਹੜੀ ਸਰੰਕਿਰਿਆ, ਕਿਹੜਾ ਆਪਰੇਸ਼ਨ ਲੱਗ ਰਿਹਾ ਵਾ? ਆ ਜਿਹੜੇ ਜੰਪ ਵੱਜੇ ਆ, ਆ ਚਾਰ ਜਮਾ ਤਿੰਨ ਆ, ਚਾਰ ਮਾਈਨਸ ਤਿੰਨ ਆ, ਚਾਰ ਗੁਣਾ ਤਿੰਨ ਆ ਕਿ ਚਾਰ ਭਾਗ ਤਿੰਨ ਆ?
ਚਾਰ ਗੁਣਾ ਤਿੰਨ।
ਲਾਓ ਲਾਓ ਦਿਮਾਗ ਆਪਣਾ, ਹਰੀ ਅਪ, ਹਰੀ ਅਪ।
ਚਾਰ ਗੁਣਾ ਤਿੰਨ। ਮਨੀ, ਚਾਰ ਗੁਣਾ ਤਿੰਨ।
ਦੇਖੋ, ਬੰਦਾ ਜੇ ਕਿਸੇ ਨੂੰ ਨਹੀਂ ਸਮਝ ਆ ਰਹੀ, ਜੇ ਕਿਸੇ ਨੂੰ ਨਹੀਂ ਪਤਾ ਲੱਗ ਰਿਹਾ, ਤੇ ਉਹ ਪਹੁੰਚਿਆ ਕਿੱਥੇ ਹੈ?
ਬਾਰਾਂ।
ਤੇ ਇਹਨਾਂ ਵਿੱਚੋਂ ਕਿਹਦਾ ਆਨਸਰ ਬਾਰਾਂ ਹੈ?
ਮਨੀ, ਚਾਰ ਤਿੰਨ।
ਇਹਦਾ। ਸੋ ਇਹ ਸਾਡਾ ਰਾਈਟ ਆਨਸਰ ਹੈ। ਦੇਖੋ, ਉਦਾਂ ਵੀ ਉਹਨੇ ਕਰਨੇ ਨੇ ਚਾਰ ਚਾਰ ਦੇ ਜੰਪ ਮਾਰਨੇ ਆ, ਚਾਰ ਚਾਰ ਦੇ ਜੰਪ ਮਾਰਨੇ ਆ। ਜ਼ੀਰੋ ਤੋਂ ਪਹਿਲਾਂ ਚਾਰ ਤੇ ਗਿਆ, ਚਾਰ ਤੋਂ ਬਾਅਦ ਅੱਠ ਤੇ ਗਿਆ, ਅੱਠ ਤੋਂ ਬਾਅਦ ਉਹ ਬਾਰਾਂ ਤੇ ਗਿਆ, ਤੇ ਤਿੰਨ ਜੰਪ ਮਾਰ ਲਏ ਉਹਨੇ।
ਹਾਂਜੀ ਮੈਮ। ਹਾਂਜੀ।
ਠੀਕ ਹੈ, ਉਹਨੇ ਕਿਹਾ ਚਾਰ ਚਾਰ ਤੇ ਤਿੰਨ ਜੰਪ ਮਾਰ ਕੇ ਕਿੱਥੇ ਪਹੁੰਚ ਗਿਆ?
ਬਾਰਾਂ।
ਤਾਂ ਇਹਨਾਂ ਵਿੱਚੋਂ ਕਿਹੜਾ ਆਪਰੇਸ਼ਨ ਦਰਸਾ ਰਹੀ ਹੈ?
ਗੁਣਾ।
ਜੇ ਆ ਲੱਗਦਾ ਤੇ ਕਿੱਥੇ ਪਹੁੰਚਣਾ ਸੀ ਉਹਨੇ? ਸੱਤ ਤੇ। ਜੇ ਆ ਲੱਗਦਾ ਤੇ ਕਿੱਥੇ ਪਹੁੰਚਣਾ ਸੀ ਉਹਨੇ? ਤੇ ਆ ਤੇ ਭਾਗ ਹੀ ਨਹੀਂ ਹੋ ਸਕਦਾ ਨਾ, ਇਹ ਤੇ ਚਾਰ ਕਦੀ ਤਿੰਨ ਦੇ ਪਹਾੜੇ ਤੇ ਨਹੀਂ ਜਾਂਦਾ, ਇਹ ਭਾਗ ਨਹੀਂ ਹੋ ਸਕਦਾ। ਇਹ ਤੁਹਾਨੂੰ ਵੱਡੀਆਂ ਕਲਾਸਾਂ 'ਚ ਜਦੋਂ ਦਸ਼ਮਲਵ ਕਰਾਵਾਂਗੇ ਫਿਰ ਤੁਹਾਨੂੰ ਪਤਾ ਲੱਗੇਗਾ। ਠੀਕ ਹੈ ਬੱਚਿਓ?
ਹਾਂਜੀ ਮੈਮ।
ਸੋ ਇਹ ਸੀ ਸਾਡੀ ਲੈਵਲ ਟੂ ਦੀ ਪੂਰਨ ਸੰਖਿਆਵਾਂ ਦੀ ਵਰਕਸ਼ੀਟ। ਠੀਕ ਹੈ, ਮੈਨੂੰ ਉਮੀਦ ਹੈ ਕਿ ਸਾਰੇ ਬੱਚੇ ਦੇ ਨਾਲ ਬਹੁਤ ਹੈਲਪ ਮਿਲਦੀ ਹੋਏਗੀ ਉਹਨਾਂ ਨੂੰ ਔਰ ਸਾਰੇ ਬੱਚੇ ਵਧੀਆ ਕਰਨਗੇ। ਠੀਕ ਹੈ, ਔਰ ਵਧੀਆ ਵਧੀਆ ਆਪਣੇ ਨੋਟਬੁੱਕਸ ਤੇ ਸਮ ਕਰਨਗੇ। Thank you.
Yes ma'am.